ਤੇ ਅੱਜ ਆਪਾਂ ਤੁਹਾਨੂੰ ਇਹ ਬਣਾ ਕੇ ਦਿਖਾਵਾਂਗੇ ਜੀ, ਝਟਪਟ ਬਣ ਜਾਣ ਵਾਲਾ ਇਹ ਮਿੱਠਾ। ਤੇ ਇਸ ਤਰੀਕੇ ਨਾਲ ਤੁਸੀਂ ਵੀ ਇਹ ਮਿੱਠੀ ਚੀਜ਼ ਬਣਾ ਸਕਦੇ ਆ। ਕਈ ਵਾਰ ਆਪਣਾ ਅਚਾਨਕ ਦਿਲ ਕਰਦਾ ਮਿੱਠਾ ਖਾਣ ਨੂੰ, ਤਾਂ ਇਸ ਤਰੀਕੇ ਨਾਲ ਤੁਸੀਂ ਇਹ ਚੀਜ਼ ਬਣਾ ਕੇ ਖਾ ਸਕਦੇ ਆ ਜੀ। ਤੇ ਬਹੁਤ ਹੀ ਜ਼ਿਆਦਾ ਟੇਸਟੀ ਇਹ ਹੈਲਦੀ ਬਣ ਕੇ ਤਿਆਰ ਹੁੰਦੀ ਹੈਗੀ। ਤੇ ਇਸ ਤਰੀਕੇ ਨਾਲ ਤੁਸੀਂ ਵੀ ਇਹ ਚੀਜ਼ ਬਣਾ ਕੇ ਖਾ ਸਕਦੇ ਹੋ ਘਰ ਦੇ ਵਿੱਚ ਮਿੰਟਾਂ ਦੇ ਵਿੱਚ। ਤੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਇਹ ਸਭ ਨੂੰ ਪਸੰਦ ਆਉਣ ਵਾਲੀ ਹੈ ਜੀ। ਤੁਸੀਂ ਵੀ ਇਹ ਚੀਜ਼ ਇਸ ਤਰੀਕੇ ਨਾਲ ਬਣਾ ਕੇ ਇਹ ਖਾ ਸਕਦੇ ਹੋ ਜੀ। ਤੇ ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਚੀਜ਼ ਹੈ ਇਹ। ਲੋ ਜੀ, ਸਭ ਤੋਂ ਪਹਿਲਾਂ ਆਪਾਂ ਇੱਥੇ ਲਿੱਤੀ ਹੈਗੀ ਚੀਨੀ ਖੰਡ, ਤੇ ਇਹ ਆਪਾਂ ਦਾਣੇਦਾਰ ਖੰਡ ਹੀ ਲੈਣੀ ਹੈਗੀ, ਪੀਸੀ ਹੋਈ ਨਹੀਂ ਲੈਣੀ ਹੈਗੀ। ਤੇ ਇਹ ਆਪਾਂ ਲੈਤੀ ਹੈ ਪੌਣੀ ਕੁ ਕੌਲੀ ਲਿੱਤੀ ਖੰਡ ਦੀ। ਤੇ ਇੱਧਰ ਆਪਾਂ ਕੜਾਹੀ ਰੱਖ ਲਈ ਹੈਗੀ ਫਰਾਈ, ਤੇ ਹੁਣ ਆਪਾਂ ਇਹ ਜਿਹੜੀ ਖੰਡ ਹੈਗੀ ਤੇ ਇਹਦੇ ਵਿੱਚ ਪਾ ਲਾਂਗੇ। ਤੇ ਇਹਨੂੰ ਆਪਾਂ ਮੈਲਟ ਕਰ ਲੈਣਾ, ਪਿਘਲਾ ਲੈਣਾਗਾ। ਇਸੇ ਤਰੀਕੇ ਨਾਲ ਹੀ ਇਹਨੂੰ ਹਿਲਾਉਂਦੇ ਰਹਿਣਾ ਆਪਾਂ ਨੇ ਮੀਡੀਅਮ ਫਲੇਮ ਤੇ। ਜ਼ਿਆਦਾ ਆਪਾਂ ਤੇਜ਼ ਗੈਸ ਨਹੀਂ ਕਰਨਾ ਹੈਗਾ ਗਾ, ਨਹੀਂ ਤਾਂ ਫਿਰ ਇਹ ਮੱਚ ਜੂਗਾ ਬਿਲਕੁਲ ਹੀ, ਇਹ ਜਿਹੜਾ ਆਪਾਂ ਤਿਆਰ ਕਰਾਂਗੇ ਇਹਦਾ ਮਟੀਰੀਅਲ ਇਹਦਾ ਖੰਡ ਦਾ। ਇਸ ਤਰੀਕੇ ਨਾਲ ਆਪਾਂ ਇਹਨੂੰ ਚਮਚੇ ਨਾਲ ਹਿਲਾਉਂਦੇ ਹੋਏ ਤੇ ਪਿਘਲਾ ਲੈਣਾ ਇਹਨੂੰ ਆਪਾਂ ਨੇ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ ਜੀ। ਤੇ ਵੇਖੋ ਜੀ, ਹੁਣ ਚੀਨੀ ਆਪਣੀ ਇਹ ਪਿਘਲਣੀ ਸ਼ੁਰੂ ਹੋ ਗਈ ਇਸ ਤਰੀਕੇ ਨਾਲ ਇਹ। ਤੇ ਹੁਣ ਇਹ ਸਾਰੀ ਪਿਘਲ ਜੂਗੀ, ਚੀਨੀ ਘੁਲ ਜੂਗੀ ਇਹ ਇਸ ਤਰੀਕੇ ਨਾਲ। ਤੇ ਆਪਾਂ ਇਹਦੇ ਵਿੱਚ ਇੱਥੇ ਕੁਛ ਨਹੀਂ ਸੀ ਪਾਇਆ, ਕੱਲੀ ਚੀਨੀ ਨੂੰ ਪਿਘਲਾ ਰਹੇ ਹਾਂ, ਨਾ ਆਪਾਂ ਇਹਦੇ ਵਿੱਚ ਕੋਈ ਘਿਓ ਜਾਂ ਕੁਛ ਵੀ ਨਹੀਂ ਸੀ ਵਰਤਿਆ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਇਸੇ ਤਰੀਕੇ ਨਾਲ ਹੀ ਆਪਾਂ ਪੂਰੀ ਚੀਨੀ ਨੂੰ ਪਿਘਲਾ ਲੈਣਾਗਾ। ਸਾਰੀ ਚੀਨੀ ਆਪਣੀ ਪਿਘਲ ਗਈ ਇਸ ਤਰੀਕੇ ਨਾਲ। ਤੇ ਇਹਨੂੰ ਆਪਾਂ ਇਸੇ ਤਰੀਕੇ ਨਾਲ ਹੀ ਹਿਲਾਉਂਦੇ ਰਵਾਂਗੇ ਜੀ। ਤੇ ਜਿੰਨਾ ਚਿਰ ਇਹਦਾ ਰੰਗ ਭੂਰਾ ਜਿਹਾ ਨਹੀਂ ਹੁੰਦਾ, ਤੇ ਓਨਾ ਚਿਰ ਆਪਾਂ ਇਹਨੂੰ ਇਸੇ ਤਰੀਕੇ ਨਾਲ ਹੀ ਪਕਾਉਂਦੇ ਰਵਾਂਗੇ ਚੀਨੀ ਨੂੰ। ਤੇ ਨਾਲ ਨਾਲ ਹਿਲਾਉਂਦੇ ਜ਼ਰੂਰ ਰਹਿਣਾ ਜੀ ਇਹਨੂੰ ਚੀਨੀ ਨੂੰ, ਨਹੀਂ ਤਾਂ ਫਿਰ ਇਹ ਬਰਤਨ ਦੇ ਵਿੱਚ ਚਿਪਕ ਜੂਗਾ ਇਹਦਾ ਘੋਲ, ਇਹ ਜਿਹੜਾ ਬਣਿਆਗਾ ਤਿਆਰ ਹੋਇਆ ਘੋਲ ਇਹਦਾ। ਇਸੇ ਤਰੀਕੇ ਨਾਲ ਹੀ ਹਿਲਾਉਂਦੇ ਰਹਿਣਾ ਜਿੰਨਾ ਚਿਰ ਇਹਦਾ ਰੰਗ ਬਰਾਊਨ ਨਹੀਂ ਹੁੰਦਾ, ਭੂਰਾ ਨਹੀਂ ਹੋ ਜਾਂਦਾ ਇਹਦਾ ਰੰਗ।
ਇਹ ਦੇਖੋ, ਇਹਦਾ ਰੰਗ ਨਾਲ ਦੀ ਨਾਲ ਭੂਰਾ ਹੋਣਾ ਸ਼ੁਰੂ ਹੋ ਗਿਆ। ਤੇ ਗੈਸ ਦੀ ਫਲੇਮ ਤੁਸੀਂ ਮੀਡੀਅਮ ਹੀ ਰੱਖਣੀ ਹੈ, ਬਿਲਕੁਲ ਵੀ ਤੇਜ਼ ਨਹੀਂ ਕਰਨੀ ਇੱਥੇ, ਕਿਉਂਕਿ ਇਹ ਫਿਰ ਜਲ ਜੂਗਾ, ਇਹ ਕੜਾਹੀ ਨਾਲ ਹੀ ਚਿਪਕ ਜੂਗਾ ਇਹ, ਨਹੀਂ ਤਾਂ ਜਿਹੜਾ ਇਹ ਆਪਾਂ ਮਿਸ਼ਰਣ ਤਿਆਰ ਕਰ ਰਹੇ ਹਾਂ ਖੰਡ ਦਾ। ਇਸ ਤਰੀਕੇ ਨਾਲ ਹੁਣ ਇਹ ਭੂਰਾ ਹੋ ਰਿਹਾ ਗਾ ਮਿਸ਼ਰਣ। ਇਸੇ ਤਰੀਕੇ ਨਾਲ ਹੀ ਆਪਾਂ ਇਹਨੂੰ ਪਕਾਉਂਦੇ ਰਵਾਂਗੇ। ਤੇ ਹੁਣ ਸੇਮ ਕੌਲੀ ਨਾਲ ਹੀ ਆਪਾਂ ਜੀ ਇਹ ਜਿਹੜੀ ਕੌਲੀ ਨਾਲ ਆਪਾਂ ਖੰਡ ਲੈਤੀ ਸੀ, ਉਸੇ ਕੌਲੀ ਨਾਲ ਹੀ ਇਹ ਆਪਾਂ ਦੁੱਧ ਲੈਤਾ ਗਾ। ਤੇ ਸੇਮ ਹੀ ਆਪਾਂ ਦੁੱਧ ਲੈਣਾ ਗਾ, ਪੌਣੀ ਕੌਲੀ ਖੰਡ ਦੀ ਲੈਤੀ ਹੈ ਤੇ ਪੌਣੀ ਕੌਲੀ ਆਪਾਂ ਦੁੱਧ ਦੀ ਲਵਾਂਗੇ। ਤੇ ਹੁਣ ਆਪਾਂ ਇੱਧਰ ਇਹ ਚੀਨੀ ਆਪਣੀ ਬਿਲਕੁਲ ਬਰਾਊਨ ਹੋ ਚੁੱਕੀ ਹੈ ਇਸ ਤਰੀਕੇ ਨਾਲ, ਤੇ ਨਾ ਆਪਾਂ ਇਹਦੇ ਵਿੱਚ ਕੁਛ ਕੇਸਰ ਵਗੈਰਾ ਪਾਇਆ, ਤੇ ਕਲਰ ਵੇਖੋ ਇਹਦਾ ਕਿੰਨਾ ਵਧੀਆ ਆ ਗਿਆ। ਤੇ ਹੁਣ ਆਪਾਂ ਇੱਥੇ ਦੁੱਧ ਐਡ ਕਰ ਦਾਂਗੇ ਜੀ ਇਹ। ਤੇ ਦੁੱਧ ਨੂੰ ਆਪਾਂ ਇਸੇ ਤਰੀਕੇ ਨਾਲ ਹੀ ਹਿਲਾਉਂਦੇ ਰਵਾਂਗੇ। ਪੂਰਾ ਘੋਲ ਇਹਦੇ ਵਿੱਚ ਮਿਕਸ ਕਰ ਲਾਂਗੇ ਆਪਾਂ ਚੀਨੀ ਦਾ, ਦੁੱਧ ਦੇ ਵਿੱਚ ਚੰਗੀ ਤਰ੍ਹਾਂ ਰਲਾ ਲਾਂਗੇ ਇਹਨੂੰ ਆਪਾਂ। ਹੌਲੀ ਹੌਲੀ ਇਹ ਸਾਰਾ ਘੋਲ ਇਹਦੇ ਵਿੱਚ ਮਿਕਸ ਹੋ ਜਾਣਾ ਜੀ। ਤੇ ਇੱਥੇ ਆਪਾਂ ਲੈ ਲਿਆ ਜੀ ਇੱਕ ਕੌਲੀ ਭਰ ਕੇ ਨਾਰੀਅਲ ਦਾ ਬਰਾਦਾ, ਇਹ ਨਾਰੀਅਲ ਦਾ ਬੂਰਾ। ਤੇ ਸੇਮ ਕੌਲੀ ਨਾਲ ਹੀ ਆਪਾਂ ਜਿਹੜੀ ਕੌਲੀ ਨਾਲ ਖੰਡ ਤੇ ਦੁੱਧ ਲੈਤਾ, ਸੇਮ ਕੌਲੀ ਆਪਾਂ ਭਰ ਕੇ ਉੱਪਰ ਤੱਕ ਤੇ ਨਾਰੀਅਲ ਦਾ ਬੂਰਾ ਲੈਤਾ ਇਹ। ਤੇ ਹੁਣ ਆਪਾਂ ਇਹਨੂੰ ਵੀ ਇਹਦੇ ਵਿੱਚ ਐਡ ਕਰ ਦਾਂਗੇ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਲਾਂਗੇ ਇਹਦੇ ਵਿੱਚ ਜੀ, ਇਸ ਤਰੀਕੇ ਨਾਲ ਮਿਕਸ ਕਰ ਲਾਂਗੇ ਇਹਨੂੰ ਆਪਾਂ। ਤੇ ਬਹੁਤ ਹੀ ਵਧੀਆ ਟੇਸਟੀ ਇਹ ਚੀਜ਼ ਬਣ ਕੇ ਤਿਆਰ ਹੋਊਗੀ ਜੀ। ਤੇ ਬਾਜ਼ਾਰ ਦੇ ਵਿੱਚ ਜਿਵੇਂ ਇਹ ਬਹੁਤ ਜ਼ਿਆਦਾ ਮਹਿੰਗੀ ਮਿਲਦੀ ਹੈ ਇਹੋ ਜਿਹੀਆਂ ਚੀਜ਼ਾਂ, ਤੇ ਘਰ ਦੇ ਵਿੱਚ ਆਪਾਂ ਆਸਾਨੀ ਨਾਲ ਬਣਾ ਸਕਦੇ ਹਾਂ ਜੀ ਇਹਨਾਂ ਨੂੰ। ਤੇ ਨਾਲੇ ਇਹ ਬਹੁਤ ਹੀ ਜ਼ਿਆਦਾ ਜਲਦੀ ਬਣ ਕੇ ਤਿਆਰ ਹੋ ਜਾਂਦੇ ਆ ਤੇ ਨਾਲੇ ਟੇਸਟੀ।
ਤੇ ਦੇਖੋ ਜੀ, ਦੇਖਣ 'ਚ ਵੀ ਕਿੰਨਾ ਵਧੀਆ ਲੱਗਦਾ ਇਹ ਹੁਣੀ, ਤੇ ਖਾਣ 'ਚ ਤਾਂ ਇਹ ਸਵਾਦ ਇਹ ਹੋਊਗਾ ਹੀ ਹੋਊਗਾ, ਬਹੁਤ ਜ਼ਿਆਦਾ ਸਵਾਦ ਬਣਦਾ ਜੀ ਇਹ। ਤੇ ਇੱਕ ਵਾਰ ਜੇਕਰ ਤੁਸੀਂ ਇਹ ਬਣਾ ਲਿਆ ਨਾ, ਤਾਂ ਵਾਰ-ਵਾਰ ਬਣਾ ਕੇ ਖਾਓਗੇ। ਤੇ ਬੱਚਿਆਂ ਤੋਂ ਲੈ ਕੇ ਜੀ ਵੱਡਿਆਂ ਤੱਕ, ਬਜ਼ੁਰਗਾਂ ਤੱਕ ਸਭ ਨੂੰ ਇਹ ਪਸੰਦ ਆਉਣ ਵਾਲੀ ਚੀਜ਼ ਹੈਗੀ। ਤੇ ਕਈ ਵਾਰ ਆਪਣਾ ਅਚਾਨਕ ਹੀ ਮਿੱਠਾ ਖਾਣ ਨੂੰ ਦਿਲ ਕਰਦਾ, ਤਾਂ ਆਪਾਂ ਇਹ ਝਟਪਟ ਬਣਾ ਕੇ ਤਿਆਰ ਕਰ ਸਕਦੇ ਹਾਂ ਜੀ। ਕੋਈ ਜ਼ਿਆਦਾ ਇਹ 'ਤੇ ਟਾਈਮ ਨਹੀਂ ਲੱਗਦਾ ਹੈਗਾ। ਤੇ ਹੁਣ ਆਪਾਂ ਇਹਨੂੰ 2-3 ਮਿੰਟ ਇਸੇ ਤਰੀਕੇ ਨਾਲ ਹੀ ਹਿਲਾਉਂਦੇ ਰਹਿਣਾ ਜੀ, ਤਾਂ ਕਿ ਇਹ ਚੰਗੀ ਤਰ੍ਹਾਂ ਬੂਰਾ ਵੀ ਇਹਦੇ ਵਿੱਚ ਚਾਸ਼ਨੀ ਦੇ ਵਿੱਚ ਰਲ ਜੇ ਤੇ ਪੱਕ ਜੇ ਇਸ ਤਰੀਕੇ ਨਾਲ ਚਾਸ਼ਨੀ ਦੇ ਵਿੱਚ ਰਲ ਕੇ। ਜਿਹੜੀ ਆਪਾਂ ਇਹ ਖੰਡ ਮੈਲਟ ਕੀਤੀ ਸੀਗੀ, ਪਿਘਲਾਈ ਸੀ। ਤੇ ਹੁਣ ਆਪਾਂ ਇੱਥੇ ਲਵਾਂਗੇ ਜੀ 1 ਚਮਚ ਦੇਸੀ ਘਿਓ ਦਾ, ਤੇ ਇਹਦੇ ਨਾਲ ਇਹਦਾ ਟੇਸਟ ਵੀ ਬਹੁਤ ਜ਼ਿਆਦਾ ਵੱਧ ਜੂਗਾ ਤੇ ਇਹਦੇ ਤੇ ਚਮਕ ਵੀ ਆ ਜੂਗੀ। ਤੇ ਹੁਣ ਆਪਾਂ ਦੇਸੀ ਘਿਓ ਵੀ ਇਹਦੇ ਵਿੱਚ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਜਦੋਂ ਆਪਾਂ ਕਿਸੇ ਵੀ recipe ਦੇ ਵਿੱਚ ਪਾਉਂਦੇ ਆ ਤਾਂ ਟੇਸਟ ਉਹਦਾ ਦੁੱਗਣਾ ਹੋ ਜਾਂਦਾ ਗਾ ਹਰ ਇੱਕ recipe ਦਾ। ਤੇ ਦੇਖੋ ਜੀ, ਕਿੰਨੀ ਵਧੀਆ ਸ਼ਾਈਨਿੰਗ ਆਉਣ ਲੱਗ ਗਈ ਇਹ ਘਿਓ ਪਾਏ ਤੋਂ। ਘਿਓ ਪਾ ਕੇ ਬਸ ਆਪਾਂ ਇਹਨੂੰ ਇੱਕ ਅੱਧਾ ਮਿੰਟ ਹੀ ਪਕਾਉਣਾ ਹੈਗਾ ਗਾ। ਤੇ ਲਓ ਜੀ, ਹੁਣ ਇਹ ਆਪਣੀ recipe ਬਿਲਕੁਲ ਬਣ ਕੇ ਤਿਆਰ ਹੈਗੀ। ਤੇ ਹੁਣ ਆਪਾਂ ਗੈਸ ਬੰਦ ਕਰ ਦਿੰਨੇ ਆ ਤੇ ਇਹਨੂੰ ਕਿਸੇ ਬਰਤਨ ਦੇ ਵਿੱਚ ਕੱਢ ਲਾਂਗੇ ਆਪਾਂ। ਤੇ ਲਓ ਜੀ, ਇੱਥੇ ਆਪਾਂ ਇਹਨੂੰ ਕੌਲੀ ਦੇ ਵਿੱਚ ਕੱਢ ਲਿਆ ਤੇ ਦੇਖੋ ਕਿੰਨਾ ਵਧੀਆ ਲੱਗਦਾ। ਤੇ ਹੁਣ ਆਪਾਂ ਇਹਦੀ ਗਾਰਨਿਸ਼ ਕਰਾਂਗੇ ਜੀ। ਕੋਈ ਵੀ ਵੈਸੇ ਤੁਸੀਂ ਡਰਾਈ ਫਰੂਟ ਵੀ ਪਾ ਸਕਦੇ ਹੋ ਜਦੋਂ ਆਪਾਂ ਇਹ ਬਣਾ ਰਹੇ ਸੀਗੇ ਬਣਾਉਣ ਦੇ ਸਮੇਂ। ਤੇ ਹੁਣ ਆਪਾਂ ਇਹ ਤੇ ਥੋੜਾ ਜਿਹਾ ਨਾਰੀਅਲ ਦਾ ਬੁਰਾਦਾ ਪਾਵਾਂਗੇ। ਇਸ ਤਰੀਕੇ ਨਾਲ ਇਹ ਦੇਖਣ 'ਚ ਸੋਹਣਾ ਲੱਗੂਗਾ। ਤੇ ਲਓ ਜੀ, ਹੁਣ ਆਪਣੀ ਟੇਸਟੀ recipe ਇਹ ਬਣ ਕੇ ਤਿਆਰ ਹੈਗੀ। ਤੇ ਦੇਖੋ ਜੀ, ਕਿੰਨੀ ਵਧੀਆ ਲੱਗ ਰਹੀ ਆ ਦੇਖਣ 'ਚ। ਤੇ ਤੁਸੀਂ ਝਟਪਟ ਹੀ ਇਹਨੂੰ ਬਣਾ ਕੇ ਖਾ ਸਕਦੇ ਆ। ਜਦੋਂ ਅਚਾਨਕ ਤੁਹਾਡਾ ਦਿਲ ਕਰੇ ਮਿੱਠਾ ਖਾਣ ਦਾ, ਤਾਂ ਇਸ ਤਰੀਕੇ ਨਾਲ ਤੁਸੀਂ ਬਣਾ ਕੇ ਇਹਨੂੰ ਖਾ ਸਕਦੇ ਆ ਜੀ। ਤੇ ਵੀਡੀਓ ਵੇਖਣ ਲਈ ਜੀ ਬਹੁਤ ਬਹੁਤ ਧੰਨਵਾਦ ਜੀ। ਤੇ ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਇੱਕ ਵਾਰ ਇਹਨੂੰ ਖਾ ਕੇ ਜ਼ਰੂਰ ਵੇਖੋ ਜੀ ਇਹ recipe ਨੂੰ। ਤੇ ਇਹਨੂੰ ਜੇਕਰ ਤੁਸੀਂ ਨਾਰਮਲ ਜਿਹਾ ਕਰਕੇ ਖਾਣਾ ਚਾਹੁੰਦੇ ਆ, ਕੋਸਾ ਜਿਹਾ, ਤਾਂ ਕੋਸਾ ਕਰਕੇ ਖਾ ਸਕਦੇ ਆ, ਤੇ ਨਹੀਂ ਤੁਸੀਂ ਇਸੇ ਤਰ੍ਹਾਂ ਹੀ ਇਹਨੂੰ ਖਾ ਸਕਦੇ ਆ ਜੀ। ਤੇ ਠੰਡਾ ਠੰਡਾ ਕਰਨ ਦੀ ਇਹਨੂੰ ਕੋਈ ਲੋੜ ਨਹੀਂ ਹੈਗੀ ਜੀ, ਵੀ ਜਾਂ ਫਰਿੱਜ 'ਚ ਰੱਖਣਾ ਜਾਂ ਕਿਵੇਂ, ਤੇ ਇਸ ਤਰੀਕੇ ਨਾਲ ਹੀ ਇਹਨੂੰ ਆਪਾਂ ਖਾ ਸਕਦੇ ਆਂਗੇ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।